Aaj news wala ਦੇ ਉੱਪਰ ਹੁਣ ਤੱਕ ਦੀ ਇੱਕ ਵੱਡੀ ਬ੍ਰੇਕਿੰਗ ਨਿਊਜ਼ ਤੇ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ ਸਸਕੈਚਵਨ ਤੋਂ, ਜਿੱਥੇ ਹੁਨਰਮੰਦ ਨਵੇਂ ਆਉਣ ਵਾਲੇ ਕਾਮਿਆਂ ਦੇ ਲਈ ਦੋ ਨਵੇਂ PNP ਮਾਰਗ ਪੇਸ਼ ਕਰ ਦਿੱਤੇ ਗਏ ਨੇ। 30 ਅਗਸਤ ਨੂੰ ਸਸਕੈਚਵਨ ਦੀ ਸਰਕਾਰ ਨੇ ਸਿਹਤ ਸੰਭਾਲ ਅਤੇ ਖੇਤੀਬਾੜੀ ਕਿੱਤਿਆਂ ਵਿੱਚ ਨਵੇਂ ਆਉਣ ਵਾਲਿਆਂ ਲਈ ਸਸਕੈਚਵਨ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ ਦੇ ਤਹਿਤ ਦੋ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਮਾਰਗਾਂ ਦੀ ਘੋਸ਼ਣਾ ਕਰ ਦਿੱਤੀ ਹੈ। ਸਸਕੈਚਵਨ ਦੇ ਇਮੀਗ੍ਰੇਸ਼ਨ ਅਤੇ ਕੈਰੀਅਰ ਟ੍ਰੇਨਿੰਗ ਮੰਤਰੀ ਜੇਰੇਮੀ ਹੈਰੀਸਨ ਨੇ ਕਿਹਾ ਹੈ ਕਿ ਨਵੇਂ ਮਾਰਗ ਇੱਕ ਹੋਰ ਤਰੀਕਾ ਹੈ ਜੋ ਪ੍ਰਾਂਤ ਅਤੇ ਆਪਣੇ ਇਮੀਗ੍ਰੇਸ਼ਨ ਪ੍ਰੋਗਰਾਮ ਨੂੰ ਮੌਜੂਦਾ ਇਮੀਗ੍ਰੇਸ਼ਨ ਲੋੜਾਂ ਦੇ ਨਾਲ ਜੋੜ ਰਿਹਾ ਹੈ। ਦੇਸ਼ ਭਰ ਵਿੱਚ ਮਜ਼ਦੂਰਾਂ ਦੀ ਕਮੀ ਦੇ ਨਾਲ ਨਵੇਂ ਸੂਬਾਈ ਇਮੀਗ੍ਰੇਸ਼ਨ ਮਾਰਗਾਂ ਨੂੰ ਬਣਾਉਣਾ ਅਤੇ ਸਾਡੀ ਕ੍ਰੈਡੀਸ਼ੀਲਤਾ ਮਾਨਤਾ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਨਾਲ ਸਸਕੈਚਵਨ ਦੇ ਵਿੱਚ ਰੁਜ਼ਗਾਰਦਾਤਾਵਾਂ ਨੂੰ ਉਹਨਾਂ ਦੇ ਕਾਰੋਬਾਰ ਨੂੰ ਵਧਾਉਣ ਲਈ ਲੋੜੀਂਦੇ ਕਰਮਚਾਰੀਆਂ ਨੂੰ ਪ੍ਰਾਪਤ ਕਰਨ ਵਿੱਚ ਮਦਦ ਮਿਲੇਗੀ। ਨਵੇਂ ਐਗਰੀਕਲਚਰ ਟੈਲੈਂਟ ਪਾਥਵੇ ਦਾ ਉਦੇਸ਼ ਖੇਤੀ ਉਦਯੋਗ ਵਿੱਚ ਵੱਧ ਰਹੀ ਮੰਗ ਅਤੇ ਉੱਭਰ ਰਹੀਆਂ ਨੌਕਰੀਆਂ ਨੂੰ ਭਰਨ ਦੇ ਲਈ ਹੋਏ ਮਜ਼ਦੂਰਾਂ ਨੂੰ ਜਿੱਥੇ ਕਿਤੇ ਨਾ ਕਿਤੇ ਘਾਟ ਨੂੰ ਪੂਰਾ ਕਰਦੀ ਨਜ਼ਰ ਵੀ ਆਏਗੀ। ਖੇਤੀਬਾੜੀ ਸਸਕੈਚਵਨ ਦੀ ਆਰਥਿਕਤਾ ਦਾ ਇੱਕ ਵੱਡਾ ਹਿੱਸਾ ਹੈ। ਪ੍ਰਾਂਤ ਨੇ 2023 ਦੇ ਵਿੱਚ ਚਾਰ ਪ੍ਰਮੁੱਖ ਫਸਲਾਂ ਦਾ ਉਤਪਾਦਨ ਕੀਤਾ ਤੇ ਖੇਤਰ ਦੇ ਵਿੱਚ 3.2 ਬਿਲੀਅਨ ਡਾਲਰ ਤੋਂ ਵੱਧ ਦੀ ਜਿੱਥੇ ਕਮਾਈ ਵੀ ਕੀਤੀ ਹੈ। ਹੈਲਥ ਟੈਲੈਂਟ ਪਾਥਵੇ ਦਾ ਉਦੇਸ਼ ਸਸਕੈਚਵਨ ਦੀ health human resources action plan ਦਾ ਸਮਰਥਨ ਕਰਨਾ। ਪ੍ਰੋਵਿੰਸ਼ੀਅਲ ਦਾ ਕਹਿਣਾ ਹੈ ਕਿ SINP ਦੁਆਰਾ ਸਾਰੀ ਸਿਹਤ ਸੰਭਾਲ ਭਰਤੀ ਨੂੰ ਇਸ ਸਿੰਗਲ ਸਟਰੀਮ ਦੇ ਤਹਿਤ ਇਕਸਾਰ ਤੇ ਸੁਚਾਰੂ ਬਣਾਇਆ ਜਾਵੇਗਾ। ਤੇ ਉੱਥੇ ਦੱਸ ਦਈਏ ਕਿ ਇਸ ਪੂਰੇ ਪ੍ਰਤੀਕਿਰਿਆ ਦੇ ਵਿੱਚ ਕੌਣ ਹੁਣ ਇਸ ਨੂੰ ਜੁਆਇਨ ਕਰ ਸਕਦਾ ਤੇ ਕਿਹੜਾ ਬੰਦਾ ਇਸ ਵਿੱਚ ਯੋਗ ਹੈ। ਖੇਤੀਬਾੜੀ ਪ੍ਰਤਿਭਾ ਸਟਰੀਮ ਦੀ ਗੱਲ ਕੀਤੀ ਜਾਵੇ ਤਾਂ ਇਸ ਖੇਤੀਬਾੜੀ ਪ੍ਰਤਿਭਾ ਸਟਰੀਮ, ਇਸ ਸਟਰੀਮ ਦੇ ਲਈ ਸੰਭਵੀ ਉਮੀਦਵਾਰ ਨੂੰ ਯੋਗਤਾ ਦੇ ਮਾਪਦੰਡ ਦੀ ਇੱਕ ਬੇਸਲਾਈਨ ਨੂੰ ਪੂਰਾ ਕਰਨਾ ਪਵੇਗਾ। ਉਦਾਹਰਨ ਦੇ ਲਈ ਘੱਟੋ ਘੱਟ ਕੈਨੇਡੀਅਨ ਲੈਂਗੁਏਜ ਬੈਂਚਮਾਰਕ CLB 4 ਦਾ ਭਾਸ਼ਾ ਸਕੋਰ ਰੱਖੋ ਅਤੇ ਕੁਝ ਰੁਜ਼ਗਾਰਦਾਤਾਵਾਂ ਜਾਂ ਰੈਗੂਲੇਟਰ ਦੇ ਵਿੱਚ CLB 4 ਤੋਂ ਵੱਧ ਦੀ ਜਿੱਥੇ ਸਕੋਰ ਦੀ ਮੰਗ ਕਰਦੇ ਨੇ। ਸੈਕੰਡਰੀ ਸਕੂਲ, ਹਾਈ ਸਕੂਲ ਜਾਂ ਉੱਚ ਪੱਧਰੀ ਸਿੱਖਿਆ ਪੂਰੀ ਹੋਣੀ ਚਾਹੀਦੀ ਹੈ। ਪਿਛਲੇ 3 ਸਾਲਾਂ ਵਿੱਚ ਘੱਟੋ ਘੱਟ 1 ਸਾਲ ਦਾ ਫੁੱਲ ਟਾਈਮ ਕੰਮ ਦਾ ਤਜਰਬਾ ਉਹਨਾਂ ਦੇ ਇਰਾਦੇ ਵਾਲੇ ਕਿੱਤੇ ਦੇ ਵਿੱਚ ਜਾਂ ਨੌਕਰੀ ਵਿੱਚ 6 ਮਹੀਨੇ, 780 ਘੰਟੇ ਫੁੱਲ ਟਾਈਮ, 30 ਪਲੱਸ ਘੰਟੇ ਪ੍ਰਤੀ ਹਫ਼ਤੇ ਕੰਮ ਦਾ ਤਜਰਬਾ ਉਸ ਰੁਜ਼ਗਾਰਦਾਤਾਵਾਂ ਦੇ ਨਾਲ ਜਿਸ ਜਿਸ ਨੇ ਉਮੀਦਵਾਰਾਂ ਨੂੰ ਨੌਕਰੀ ਦੀ ਪ੍ਰਵਾਨਗੀ ਪੱਤਰ ਪ੍ਰਦਾਨ ਕੀਤਾ। ਕੰਮ ਦੇ ਤਜਰਬੇ ਦੀ ਗੱਲ ਕੀਤੀ ਜਾਵੇ ਤਾਂ ਕਿਸੇ ਵੀ ਸਥਿਤੀ ਵਿੱਚ ਲਗਾਤਾਰ ਕੰਮ ਦਾ ਤਜਰਬਾ ਵੀ ਹੋਣਾ ਚਾਹੀਦਾ ਹੈ। ਸਸਕੈਚਵਨ ਦੇ ਵਿੱਚ ਕੰਮ ਕਰਨ ਅਤੇ ਰਹਿਣ ਦੇ ਆਪਣੇ ਇਰਾਦੇ ਨੂੰ ਤਸਦੀਕ ਕਰਨਾ ਪਵੇਗਾ। ਉਮੀਦਵਾਰ ਨੂੰ ਰੁਜ਼ਗਾਰ ਦੇ ਸਬੂਤ ਦਿਖਾਉਣ ਲਈ ਇੱਕ ਵੈਧ SINP ਨੌਕਰੀ ਮਨਜ਼ੂਰੀ ਪੱਤਰ ਦੀ ਵੀ ਜ਼ਰੂਰਤ ਹੋਵੇਗੀ। ਉਹ ਇਹ ਆਪਣੇ ਰੁਜ਼ਗਾਰਦਾਤਾ ਤੋਂ ਪ੍ਰਾਪਤ ਕਰ ਸਕਦੇ ਨੇ, ਜਿਸ ਨੂੰ ਪ੍ਰਾਪਤ ਕਰਨ ਦੇ ਲਈ SINP ਨਾਲ ਰਜਿਸਟਰਡ ਕਰਨਾ ਚਾਹੀਦਾ ਹੈ। ਸਿਹਤ ਪ੍ਰਤਿਭਾ ਸਟਰੀਮ ਦੇ ਵਿੱਚ ਇਸ ਮਾਰਗ ਦੇ ਅੰਦਰ ਯੋਗਤਾ ਮਾਪਦੰਡ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਉਮੀਦਵਾਰ ਦੀ Federal Express Entry application pool ਵਿੱਚ ਕੋਈ ਅਰਜ਼ੀ ਹੈ ਜਾਂ ਨਹੀਂ। ਇੱਕ ਮਾਪਦੰਡ ਦੋ ਉਪ ਸ਼੍ਰੇਣੀਆਂ ਲਈ ਇੱਕੋ ਜਿਹੀਆਂ ਨੇ। ਸਸਕੈਚਵਨ ਲਾਇਸੈਂਸਿੰਗ ਲਈ ਯੋਗ ਹੋਣਾ, ਜੇਕਰ ਉਹਨਾਂ ਦੇ ਕਿਸੇ ਕਿੱਤੇ ਵਿੱਚ ਉਹ ਲਾਗੂ ਹੁੰਦਾ ਹੈ। ਪੋਸਟ ਸੈਕੰਡਰੀ ਸਿੱਖਿਆ ਹੋਣਾ ਜੋ ਉਹਨਾਂ ਨੂੰ ਪੇਸ਼ ਕੀਤੀ ਗਈ ਹੈ ਨੌਕਰੀ ਦੇ ਨਾਲ ਸੰਬੰਧਿਤ ਹੈ। ਮਾਸਟਰ ਜਾਂ ਬੈਚਲਰ ਡਿਗਰੀ ਜਾਂ ਕਿਸੇ ਯੂਨੀਵਰਸਿਟੀ ਕਾਲਜ ਦੇ ਵਿੱਚ 3 ਸਾਲ ਦੀ ਡਿਗਰੀ ਜਾਂ ਇੱਕ ਡਿਪਲੋਮਾ, ਜਿਸ ਲਈ ਕਿਸੇ ਯੂਨੀਵਰਸਿਟੀ ਕਾਲਜ, ਵਪਾਰ ਜਾਂ ਤਕਨੀਕੀ ਸਕੂਲ ਵਿੱਚ 2 ਸਾਲਾਂ ਦੀ ਲੋੜ ਹੁੰਦੀ ਹੈ, ਜਾਂ ਹੋਰ ਪੋਸਟ ਸੈਕੰਡਰੀ ਸੰਸਥਾ। ਸਸਕੈਚਵਨ ਵਿੱਚ ਕੰਮ ਕਰਨ ਅਤੇ ਰਹਿਣ ਦੇ ਆਪਣੇ ਇਰਾਦੇ ਦੀ ਜਿੱਥੇ ਤਸਦੀਕ ਦੇਣੀ ਪਵੇਗੀ। ਜਿਹੜੇ ਉਮੀਦਵਾਰ ਐਕਸਪ੍ਰੈਸ ਐਂਟਰੀ ਲਈ ਯੋਗ ਨਹੀਂ ਹਨ, ਉਹਨਾਂ ਕੋਲ ਘੱਟੋ ਘੱਟ CLB 5 ਦਾ ਅੰਗਰੇਜ਼ੀ ਅਤੇ ਫ੍ਰੈਂਚ ਦਾ ਸਕੋਰ ਹੋਣਾ ਬੜਾ ਜ਼ਰੂਰੀ ਹੈ। ਕੁੱਲ ਮਾਲਕ ਜਾਂ ਰੈਗੂਲੇਟਰੀ ਉਹਨਾਂ ਸਕੋਰਾਂ ਦੀ ਮੰਗ ਕਰਦੇ ਨੇ ਜੋ CLB 5 ਤੋਂ ਵੱਧ ਨੇ। ਉਹਨਾਂ ਨੂੰ ਕੰਮ ਦੇ ਤਜਰਬੇ ਦੇ ਜਿੱਥੇ ਹੇਠ ਲਿਖੀਆਂ ਜ਼ਰੂਰਤਾਂ ਨੂੰ ਵੀ ਪੂਰਾ ਕਰਨਾ ਪਵੇਗਾ। ਕੰਮ ਦਾ ਤਜਰਬਾ, ਖਾਸ ਤੌਰ ਤੇ ਸਸਕੈਚਵਨ ਦੇ ਵਿੱਚ ਅਰਜ਼ੀ ਦੇ ਰਹੇ ਹੋ ਤਾਂ ਵਰਤਮਾਨ ਵਿੱਚ ਸਸਕੈਚਵਨ ਵਿੱਚ ਕੰਮ ਕਰ ਰਹੇ ਹੋ, ਮਾਲਕ ਨੇ ਨੌਕਰੀ ਵਿੱਚ 6 ਮਹੀਨੇ 780 ਘੰਟੇ ਫੁੱਲ ਟਾਈਮ 30 ਪਲੱਸ ਪ੍ਰਤੀ ਹਫ਼ਤੇ ਦੇ ਤੇ ਕੰਮ ਦੇ ਤਜਰਬਾ ਜਿਸ ਨੇ ਕੀਤਾ, ਜਿਸ ਨੇ ਨੌਕਰੀ ਲਈ ਪ੍ਰਵਾਨਗੀ ਪੱਤਰ ਪ੍ਰਦਾਨ ਕੀਤਾ। ਕੰਮ ਦਾ ਤਜਰਬਾ, ਕਿਸੇ ਵੀ ਸਥਿਤੀ ਵਿੱਚ ਲਗਾਤਾਰ ਕੰਮ ਦਾ ਤਜਰਬਾ ਹੋਣਾ ਜ਼ਰੂਰੀ ਨਹੀਂ ਹੈ। ਜੇਕਰ ਉਹ ਆਪਣੇ ਸਹਾਇਕ ਮਾਲਕ ਲਈ ਘੱਟੋ ਘੱਟ 6 ਮਹੀਨੇ ਤੋਂ ਫੁੱਲ ਟਾਈਮ ਕੰਮ ਨਹੀਂ ਕਰ ਰਹੇ, ਤਾਂ ਉਹਨਾਂ ਕੋਲ ਪਿਛਲੇ 5 ਸਾਲਾਂ ਵਿੱਚ ਆਪਣੇ ਕਿੱਤੇ ਵਿੱਚ ਘੱਟੋ ਘੱਟ 1 ਸਾਲ ਦੇ ਕੰਮ ਦਾ ਤਜਰਬਾ ਹੋਣਾ ਬੜਾ ਜ਼ਰੂਰੀ ਹੈ। ਐਕਸਪ੍ਰੈਸ ਐਂਟਰੀ ਐਪਲੀਕੇਸ਼ਨ ਪੂਲ ਵਿੱਚ ਪ੍ਰੋਫਾਈਲ ਵਾਲੇ ਉਮੀਦਵਾਰਾਂ ਨੂੰ ਨਾਮਜ਼ਦ ਉਮੀਦਵਾਰਾਂ ਨੂੰ ਲਾਜ਼ਮੀ ਤੌਰ ਤੇ ਇੱਕ ਵੈਧ Express Entry profile number, job seeker code ਤੇ ਕੈਨੇਡੀਅਨ ਲੈਂਗੁਏਜ ਬੈਂਚਮਾਰਕ CLB ਜਾਂ 7 ਇਸ ਤੋਂ ਵੱਧ ਅੰਗਰੇਜ਼ੀ ਅਤੇ ਜਾਂ ਫ੍ਰੈਂਚ ਭਾਸ਼ਾ ਦਾ ਸਕੋਰ ਤੇ ਕਈ ਕੰਮ ਦੇ ਜਿੱਥੇ ਤਜਰਬੇ ਦੀ ਲੋੜ ਨੂੰ ਪੂਰਾ ਵੀ ਤੁਹਾਨੂੰ ਕਰਨਾ ਪਵੇਗਾ। ਜੇਕਰ ਕੈਨੇਡਾ ਦੇ ਅੰਦਰ ਜਾਂ ਬਾਹਰ ਤੋਂ ਅਰਜ਼ੀ ਦੇ ਰਹੇ ਹੋ, ਆਪਣੇ ਇੱਛਤ ਯੋਗਤਾ ਕਿਸੇ ਕਿੱਤੇ ਦੇ ਵਿੱਚ ਪਿਛਲੇ 5 ਸਾਲਾਂ ਵਿੱਚ, ਜੇ ਕੈਨੇਡਾ ਦੇ ਅੰਦਰ ਜਾਂ ਬਾਹਰੀ ਤੋਂ ਅਰਜ਼ੀ ਦੇ ਰਹੇ ਹੋ, ਆਪਣੇ ਇੱਛਤ ਯੋਗਤਾ ਕਿੱਤੇ ਵਿੱਚ ਪਿਛਲੇ 5 ਸਾਲਾਂ ਵਿੱਚ 1 ਸਾਲ ਦਾ ਉੱਚ ਕੁਸ਼ਲ ਸੰਬੰਧਿਤ ਕੰਮ ਦਾ ਤਜਰਬਾ।
ਸਸਕੈਚਵਨ ਨੇ 2023 ਵਿੱਚ SINP ਰਾਹੀਂ 7350 ਨਵੇਂ ਆਉਣ ਵਾਲਿਆਂ ਦਾ ਸਵਾਗਤ ਕੀਤਾ। 2024 ਵਿੱਚ Immigration, Refugee and Citizenship Canada ਤੋਂ 8000 ਨਾਮਜ਼ਦਗੀਆਂ ਪ੍ਰਾਪਤ ਕੀਤੀਆਂ ਗਈਆਂ। ਪ੍ਰੋਵਿੰਸ਼ੀਅਲ ਦਾ ਕਹਿਣਾ ਹੈ ਕਿ ਉਸ ਨੂੰ 2025 ਦੇ ਅੰਤ ਤੱਕ ਲਗਭਗ 20,000 ਨਵੇਂ ਆਉਣ ਵਾਲਿਆਂ ਦੀ ਉਮੀਦ ਵੀ ਹੈ। canada ਤੇ ਵਿਚਾਰ ਕਰਨ ਵਾਲੇ ਨਵੇਂ ਲੋਕਾਂ ਲਈ ਪ੍ਰਾਂਤ ਦੀ ਪ੍ਰਸਿੱਧੀ ਵਧ ਰਹੀ ਹੈ। ਇਹ ਰਹਿਣ ਦੀ ਘੱਟ ਲਾਗਤ, canada ਦੇ ਹੋਰ ਵੱਡੇ ਸ਼ਹਿਰਾਂ ਦੀ ਤੁਲਨਾ ਵਿੱਚ ਰਿਹਾਇਸ਼ ਘੱਟ ਮਹਿੰਗਾ ਹੈ, ਇੱਕ ਘੱਟ ਸੂਬਾਈ ਟੈਕਸ ਦਰ ਤੇ ਇੱਕ ਗ੍ਰੈਜੂਏਟ ਰਿਟੇਸ਼ਨ ਪ੍ਰੋਗਰਾਮ ਦਾ ਮਾਣ ਪ੍ਰਾਪਤ ਕਰਦਾ, ਜੋ ਯੋਗ ਗ੍ਰੈਜੂਏਟਾਂ, ਅੰਤਰਰਾਸ਼ਟਰੀ ਗ੍ਰੈਜੂਏਟਾਂ ਸਮੇਤ, ਦੁਆਰਾ ਅਦਾ ਕੀਤੀ ਟਿਊਸ਼ਨ ਫੀਸਾਂ $20,000 ਤੱਕ ਵਾਪਸੀ ਕਰਦਾ ਸਸਕੈਚਵਨ ਦੇ ਵਿੱਚ ਅਤੇ ਜੋ ਸਸਕੈਚਵਨ ਇਨਕਮ ਟੈਕਸ ਰਿਟਰਨ ਨੂੰ ਫਾਈਲ ਕਰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।